ਇਹ ਜਿਹੜੀ ਪਾਈਪਲਾਈਨ ਅੱਜ ਪਿੰਡ ਵਾਲਿਆਂ ਨੇ ਰਲ ਕੇ ਬੰਦ ਕਰਵਾਈ ਆ, ਕੰਮ ਚੱਲਦਾ ਮਿਸਤਰੀ ਨੂੰ ਇੱਥੋਂ ਭੇਜਿਆ। ਇਹ ਜਦੋਂ ਬੋਰ ਹੋਇਆ ਸੀ ਜੀ, ਇਹ ਕਿਸੇ ਨੂੰ ਖਬਰ ਨਹੀਂ ਸੀ। ਪਿੰਡ ਦੇ ਕੁਛ ਬੰਦੇ ਜਿਹੜਾ ਰਲ ਕੇ ਆਪਣੇ ਪਿੰਡ ਦੇ ਵਿੱਚੋਂ ਜਿੱਥੇ ਕਿ ਇੱਕ ਕਨਾਲ ਥਾਂ ਦਿੱਤੀ ਆ ਉਹਨੀ, ਕਿਉਂ ਦਿੱਤੀ ਆ? ਕਿਉਂਕਿ ਉਹਨਾਂ ਦਾ ਆਪਣਾ ਫਾਇਦਾ ਸੀ ਇਹਦੇ ਵਿੱਚ। ਸਰਕਾਰੀ ਜਿਹੜੀ ਆ ਦਸ ਖੇਤ ਖਾਲੀ ਪਏ ਆ, ਉਹ ਬੋਰ ਲਾਉਣ ਲਈ ਅੱਗੇ ਵੀ ਉੱਥੇ ਹੀ ਸੀ ਬੋਰ, ਹੁਣ ਕਿਉਂ ਨਹੀਂ ਉੱਥੇ ਲੱਗਾ? ਇਹ ਸੋਚਣੇ ਵਾਲੀ ਗੱਲ ਆ, ਹੁਣ ਕਿਉਂ ਨਹੀਂ ਉੱਥੇ ਲੱਗਾ? ਹੁਣ ਕਿਉਂ ਉਹਨਾਂ ਨੇ ਆਪਣੀ ਇੱਕ ਕਨਾਲ ਜ਼ਮੀਨ ਦਿੱਤੀ ਆ?
ਬੀਬੀ, ਇਹਦਾ ਕੀ ਕਾਰਨ, ਤੁਸੀਂ ਕੀ ਸਮਝਦੇ ਹੋ ਇਹਦਾ ਕੀ ਕਾਰਨ?
ਕਾਰਨ ਇਹ ਆ ਜੀ, ਉਹ ਪਹਿਲਾਂ ਪੰਚਾਇਤ ਰਹਿ ਚੁੱਕੀ ਆ, ਉਹਨਾਂ ਨੇ ਕੁਝ ਨਹੀਂ ਬਣਾਇਆ, ਪਿੰਡ ਦੇ ਵਿੱਚ ਕੋਈ ਸੁਧਾਰ ਨਹੀਂ ਕੀਤਾ। ਜਿੱਲੇ ਇੱਕ ਸੱਚਾ ਬੰਦਾ ਖੜਦਾ ਆ, ਉਹ ਸਹੀ ਕੰਮ ਕਰਦਾ ਆ, ਉਹਨੂੰ ਦਬਾਇਆ ਜਾਂਦਾ। ਉਹੀ ਕੰਮ ਹੁਣ ਇਹਨਾਂ ਦੇ ਨਾਲ ਹੋ ਰਿਹਾ, ਅਸੀਂ ਤੁਹਾਨੂੰ ਗਾਇਬ ਕਰਾ ਦੇਵਾਂਗੇ, ਅਸੀਂ ਤੁਹਾਨੂੰ ਮਾਰ ਦਿਆਂਗੇ। ਇਹ ਹੋ ਵੀ ਰਿਹਾ, ਕਿਉਂਕਿ ਜਿਹੜੀ ਸਰਕਾਰ ਆ ਨਾਲ ਰਲ ਕੇ ਜਿਹੜੇ ਖਾਂਦੀ ਆ, ਜਿੱਦਾਂ ਸਿਆਣੇ ਕਹਿੰਦੇ ਹੁੰਦੇ ਖੇਤ ਦੀ ਬਾੜ ਜਿਹੜੇ ਖੇਤ ਨੂੰ ਖਾਂਦੀ ਆ, ਫਿਰ ਕੋਈ ਨਹੀਂ ਉਹਨੂੰ ਰੋਕ ਸਕਦਾ।
ਜ਼ਿਲ੍ਹਾ Hoshiyarpur ਦੇ ਪਿੰਡ ਮੋਨਾ ਖੁਰਦ ਵਿਖੇ ਸਿੰਚਾਈ ਵਾਲੇ ਟਿਊਬਵੈੱਲ ਦੇ ਨਾਲ-ਨਾਲ ਪੰਚਾਇਤ ਕੋਲ ਜ਼ਮੀਨ ਵੀ ਹੋਣ ਦੇ ਬਾਵਜੂਦ ਸੰਬੰਧਿਤ ਵਿਭਾਗ ਵੱਲੋਂ ਪਿੰਡ ਦੇ ਹੀ ਇੱਕ ਕਿਸਾਨ ਪਰਿਵਾਰ ਦੀ ਜ਼ਮੀਨ ਤੇ ਨਵਾਂ ਸਰਕਾਰੀ ਸਿੰਚਾਈ ਵਾਲਾ ਟਿਊਬਵੈੱਲ ਲਗਾਉਣਾ ਸ਼ੁਰੂ ਕਰ ਦਿੱਤਾ ਗਿਆ, ਜੋ ਕਿ ਕਰੀਬ ਪਚੱਤਰ ਪ੍ਰਤੀਸ਼ਤ ਤੱਕ ਤਿਆਰ ਵੀ ਹੋ ਚੁੱਕਾ ਹੈ ਅਤੇ ਬਦਕਿਸਮਤੀ ਦੀ ਗੱਲ ਇਹ ਹੈ ਕਿ ਸਾਰੀ ਕਾਰਵਾਈ ਦਾ ਪੰਚਾਇਤ ਅਤੇ ਪਿੰਡ ਵਾਸੀਆਂ ਨੂੰ ਕੁਝ ਪਤਾ ਹੀ ਨਹੀਂ। ਦੱਸਿਆ ਜਾ ਰਿਹਾ ਹੈ ਕਿ ਪੰਚਾਇਤ ਦੇ ਪਿੰਡ ਵਾਸੀਆਂ ਨੂੰ ਉਸ ਸਮੇਂ ਪਤਾ ਲੱਗਾ ਜਦੋਂ ਵਿਭਾਗ ਵੱਲੋਂ ਟਿਊਬਵੈੱਲ ਦੀ ਪਾਈਪਲਾਈਨ ਪਾਉਣ ਲਈ ਨਕਸ਼ਾ ਬਣਨ ਲੱਗਾ। ਨਕਸ਼ਾ ਬਣਾਉਣ ਦਾ ਕਹਿਣ ਲਈ ਸੁਨੇਹਾ ਭੇਜਿਆ। ਜਦੋਂ ਜੀਵਨ ਕੁਮਾਰ ਸੁਨੇਹਾ ਲੈ ਕੇ ਗਿਆ ਤਾਂ ਪਿੰਡ ਦੇ ਇੱਕ ਪਰਿਵਾਰ ਦੇ ਤਿੰਨ ਮੈਂਬਰ ਉੱਥੇ ਬੈਠੇ ਸਨ। ਉਹਨਾਂ ਨੇ ਜੀਵਨ ਕੁਮਾਰ ਦੇ ਨਾਲ ਗਾਲੀ ਗਲੋਚ ਕੀਤੀ ਅਤੇ ਜਾਨ ਤੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ, ਜਿਸ ਤੇ ਜੀਵਨ ਕੁਮਾਰ ਉਹਨਾਂ ਨਾਲ ਬਿਨਾਂ ਕੁਝ ਬੋਲੇ ਵਾਪਸ ਆ ਗਿਆ ਅਤੇ ਸਾਰੀ ਗੱਲ ਆਪਣੀ ਪਤਨੀ ਸਰਪੰਚ ਸੁਖਵਿੰਦਰ ਕੌਰ ਨੂੰ ਦੱਸੀ, ਜਿਸ ਤੇ ਉਸ ਨੇ ਇਸ ਸੰਬੰਧੀ ਇੱਕ ਦਰਖਾਸਤ ਐਸਐਸਪੀ Hoshiyarpur ਨੇ ਦਿੱਤੀ, ਜਿਨ੍ਹਾਂ ਨੇ ਇਹ ਦਰਖਾਸਤ ਥਾਣਾ ਮੁਖੀ ਮੈਤਿਆਣਾ ਨੂੰ ਮਾਰਕ ਕੀਤੀ ਹੈ, ਜਿਸ ਤੇ ਉਹਨਾਂ ਨੇ ਬਿਆਨ ਲੈ ਕੇ ਉਪਰੋਕਤ ਤਿੰਨ ਮੈਂਬਰਾਂ ਖਿਲਾਫ ਮਾਮਲਾ ਦਰਜ ਕਰ ਲਿਆ ਹੈ।
ਜਦੋਂ ਉਹ ਪਾਈਪਲਾਈਨ ਪਾਣ ਆਏ ਆ, ਮੈਂ ਆਪਣੇ ਹਸਬੈਂਡ ਨੂੰ ਭੇਜਿਆ ਤੇ ਜਾਓ ਜੀ ਪੰਚਾਇਤ ਘਰ ਵਿੱਚ ਉਹਨਾਂ ਨੂੰ ਕਹੋ ਆ ਜਾਣ। ਜੇਈ ਤੇ ਐਸਡੀ ਐਸਡੀਓ ਉੱਥੇ ਦੋਨੋਂ ਸਨ ਤੇ ਉਹਨਾਂ ਦੇ ਨਾਲ ਅਵਤਾਰ ਸਿੰਘ, ਆਪਣੇ ਬਖਸ਼ੀਸ਼ ਸਿੰਘ ਤੇ ਤਰਸੇਮ ਸਿੰਘ, ਇਹ ਤਿੰਨੋਂ ਉੱਥੇ ਮੌਜੂਦ ਸਨ। ਉਹਨਾਂ ਨੇ ਜਿੱਦਾਂ ਹੀ ਇਹਨਾਂ ਨੇ ਗੱਲ ਕੀਤੀ ਆ ਵੀ ਜੀ ਤੁਸੀਂ ਜੇਈ ਸਾਹਿਬ ਜੀ ਤੁਸੀਂ ਆਓ, ਆ ਕੇ ਪੰਚਾਇਤ ਘਰ ਗੱਲ ਕਰੋ, ਉਹਨਾਂ ਨੇ ਨਾਲ ਹੀ ਇਹਨਾਂ ਨੂੰ ਮਾਰਨ ਦੀਆਂ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਵੀ ਤੂੰ ਹੁੰਨਾ ਕੌਣ ਆ, ਤੈਨੂੰ ਅਸੀਂ ਜਾਨੋਂ ਮਾਰ ਦੇਣਾ। ਇਹਦੇ ਨਾਲ ਹੀ ਉਹਨਾਂ ਨੇ ਇਹ ਕਿਹਾ ਵੀ ਤੂੰ ਤਾਂ ਤੇਰੀ ਘਰਵਾਲੀ ਦਾ ਪਤਾ ਨਹੀਂ ਲੱਗਣ ਦੇਵਾਂਗੇ ਅਸੀਂ ਵੀ ਕਿੱਥੇ ਆ, ਜਿਹੜਾ ਵੀ ਇੱਧਰ ਤੇ ਆਊਗਾ।
ਸਰਪੰਚ ਸਾਹਿਬ, ਇਹ ਕਿਹਨੇ ਗੱਲ ਕਹੀ ਆ? ਅਧਿਕਾਰੀਆਂ ਨੇ ਕਹੀ ਹੈ ਜਾਂ ਤੁਹਾਡੇ?
ਇਹ ਕਹੀ ਆ ਜੀ ਪਿੰਡ ਦੇ ਬੰਦੇ ਜਿਹੜੇ ਤਿੰਨ।
ਕਿਹੜੇ ਬੰਦੇ ਆ ਜੀ ਉਹ?
ਅਵਤਾਰ ਸਿੰਘ, ਤਰਸੇਮ ਸਿੰਘ ਤੇ ਬਖਸ਼ੀਸ਼ ਸਿੰਘ।
ਮੈਂ ਅਜੀਤ ਸਿੰਘ, ਪਿੰਡ ਮੋਨਾ ਖੁਰਦ ਦਾ ਰਹਿਣ ਵਾਲਾ। ਸਾਡੇ ਇਸ ਪਿੰਡ ਦੇ ਵਿੱਚ ਇੱਕ ਸਰਕਾਰੀ ਬੋਰ ਲੱਗਿਆ, ਜਿਹਦਾ ਕਿ ਪੰਚਾਇਤ ਨੂੰ ਕੋਈ ਜ਼ਿਆਦਾ ਜਾਣਕਾਰੀ ਨਹੀਂ ਸੀ। ਜਦੋਂ ਇਹ ਟਿਊਬਵੈੱਲ ਲੱਗ ਗਿਆ ਤੇ ਫਿਰ ਇਹਦਾ ਕੁਝ ਪਤਾ ਲੱਗਿਆ ਵੀ ਇੱਥੇ ਇੱਕ ਟਿਊਬਵੈੱਲ ਲੱਗ ਰਿਹਾ, ਉਹ ਵੀ ਸਰਕਾਰੀ, ਔਰ ਔਰ ਅਵਤਾਰ ਸਿੰਘ, ਇਸ ਪਰਿਵਾਰ ਨੇ ਉਹ ਜ਼ਮੀਨ ਇਹਨਾਂ ਨੂੰ ਸਰਕਾਰ ਨੂੰ ਦਿੱਤੀ ਆ ਕਿ ਤਾਂ ਜੋ ਕਿ ਟਿਊਬਵੈੱਲ ਉੱਥੇ ਲੱਗ ਸਕੇ, ਜਦਕਿ ਸਾਡੇ ਕੋਲ ਪੰਚਾਇਤ ਦੀ ਜ਼ਮੀਨ ਵੀ ਸੀ, ਉਹਦੇ ਵਿੱਚ ਵੀ ਇਹ ਟਿਊਬਵੈੱਲ ਲਾਇਆ ਜਾ ਸਕਦਾ ਸੀ, ਪਰ ਨਹੀਂ। ਚਲੋ ਫਿਰ ਇਹ ਪਾਈਪਲਾਈਨ ਦੀ ਗੱਲ ਚੱਲੀ ਜੀ। ਪਾਈਪਲਾਈਨ ਦੇ ਵਿੱਚ ਕਿਸੇ ਵੀ ਬੰਦੇ ਦੀ ਜਾਂ ਪੰਚਾਇਤ ਦੀ ਜਾਂ ਜਿਨ੍ਹਾਂ ਦੇ ਖੇਤਾਂ ਵਿੱਚੋਂ ਲੰਘਣੀ ਸੀ, ਕੋਈ ਵੀ ਕਿਸੇ ਦੀ ਸਮਝੌਤਾ ਨਹੀਂ ਕੀਤਾ। ਆਪਣੀ ਮਰਜ਼ੀ ਦੇ ਨਾਲ ਨਕਸ਼ਾ ਬਣਾ ਕੇ ਆਪਣੇ ਆਪ ਹੀ ਪਾਈਪਲਾਈਨ ਕੱਢਣ ਲੱਗ ਪਏ।
ਪਾਈਪਲਾਈਨ ਜਿਹੜੀ ਸਰਕਾਰੂ ਆ ਨਾ, ਆਪਣੇ ਟਿਊਬਵੈੱਲ ਆ ਪਹਿਲਾਂ ਲੱਗਾ ਆ ਪੁਰਾਣਾ, ਅਸੀਂ ਜੇਈ ਨੂੰ ਉਸ ਦਿਨ ਕਿਹਾ ਵੀ ਸੀਗਾ ਵੀ ਇਸ ਪਾਈਪਲਾਈਨ ਨਾਲ ਜੋੜ ਦੇ, ਇੱਧਰਲੇ ਪਾਸੇ ਅੱਸੀ ਨੱਬੇ ਘਰ ਰਹਿੰਦੇ, ਸਾਡੇ ਇੱਧਰਲੇ ਪਾਸੇ ਦਸਾਂ ਘਰਾਂ ਨੂੰ ਪਾਣੀ ਸਪਲਾਈ ਦਿੱਤੀ ਆ।
ਹਾਂਜੀ।
ਚੜ੍ਹਦੇ ਨੂੰ ਜਿਹੜਾ ਨਹੀਂ ਦੇਣਾ ਸੀ, ਇੱਥੋਂ ਚਾਰ ਬੈਂਡ ਪਾਏ ਨਹੀਂ ਤੇ ਉਹਨੀ ਜਾਣੀ ਸਾਡੇ ਤੋਂ ਬਾਹਰ ਹੋ ਗਏ। ਸਾਡੇ ਕੋਈ ਸਾਈਨ ਨਹੀਂ ਪੰਚਾਇਤ, ਮੌਜੂਦਾ ਪੰਚਾਇਤ ਦੇ ਕਿਤੇ ਨਹੀਂ ਹੈਗੇ ਸਾਈਨ।
ਹੂੰ।
ਤੇ ਉਹਨੀ ਜਾਣੀ ਫੇਰ ਧੱਕੇਸ਼ਾਹੀ ਕੀਤੀ, ਜਾਣੀ ਪੰਚਾਇਤ ਨੂੰ ਵੀ ਅਬਾ ਤਬਾ ਬੋਲੇ ਆ, ਸਰਪੰਚ ਤਾਂ ਮਾਰਨੀਆਂ ਦੀਆਂ ਧਮਕੀਆਂ ਦਿੱਤੀਆਂ ਉਹਨੀ। ਤੇ ਜਾਣੀ ਅਸੀਂ ਕਹਿੰਦੇ ਪਾਈਪਲਾਈਨ ਇੱਧਰ ਦੀ ਜਿਹੜੀ ਆ ਸਾਰੇ ਜਾਣੀ ਪਾਣੀ ਬੱਚੇ ਬੱਚੇ ਨੂੰ ਮਿਲਣਾ ਚਾਹੀਦਾ, ਜਿੰਨੇ ਵੀ ਘਰ ਜ਼ਿਮੀਂਦਾਰ ਹੈਗੇ ਆ। ਤੇ ਇੰਨੀ ਕੁ ਸਾਡੇ ਮੂਹਰੇ ਬੇਨਤੀ ਆ ਵੀ ਜਾਣੀ ਇਹਦੇ ਨਾਲ ਜੁਆਇੰਟ ਕੀਤੀ ਜਾਵੇ ਤੇ ਗਰਾਊਂਡ 'ਚ ਪੱਟੀ ਜਾਵੇ। ਹਾਂਜੀ,
ਇਹਦਾ ਕਾਰਨ ਕੀ ਹੈ ਜਿਹੜਾ ਸਰਪੰਚ ਨੂੰ ਗਾਲੀ ਗਲੋਚ ਕੀਤਾ ਜਾਏ ਕਿ ਪਾਈਪਲਾਈਨ?
ਇਲਾਜ ਇਹੋ ਕਾਰਨ ਇਹੋ ਹੀ ਆ ਜੀ, ਇਹ ਇਲੈਕਸ਼ਨ ਦੇ ਵਿੱਚੋਂ ਜਾਣੀ ਐਤਕੀ ਹਾਰ ਗਏ ਆ। ਅੱਗੇ ਇਹਨਾਂ ਨੂੰ ਜਿਤਾਉਂਦੇ ਰਹੇ, ਜਿੱਤਦੇ ਰਹੇ, ਤੇ ਜੇ ਹੁਣ ਨਵਾਂ ਮੁੰਡਾ ਮੂਹਰੇ ਕਰ ਕਰ ਦਿੱਤਾ ਸੀ ਉਹ, ਤੇ ਕੋਈ ਗੁਨਾਹ ਤਾਂ ਨਹੀਂ ਹੋ ਗਿਆ?
ਸਾਨੂੰ ਤਾਂ ਬੜੀ ਜਗ੍ਹਾ 'ਤੇ ਇਹ ਪ੍ਰੋਬਲਮ ਆ ਜਾਂਦੀ ਸਰ ਵੀ ਸਾਨੂੰ ਮਤਲਬ ਟਿਊਬਵੈੱਲ ਪਾਸ ਹੋਏ ਹੁੰਦੇ, ਪਿੰਡ 'ਚ ਜਗ੍ਹਾ ਨਹੀਂ ਮਿਲਦੀ, ਜਿਹਦੇ ਲਈ ਸਾਨੂੰ ਚੇਂਜ ਆਫ ਪਲੇਸ ਕਰਨੀ ਪੈਂਦੀ ਆ ਔਰ ਮਤਲਬ ਸਾਈਟ ਲੱਭਣ ਲਈ ਹੀ ਬੜਾ ਜਿਹੜਾ ਸਾਨੂੰ ਮਤਲਬ ਇਹਦੇ ਵਿੱਚ ਮੁਸ਼ੱਕਤ ਕਰਨੀ ਪੈਂਦੀ ਆ। ਮਤਲਬ ਇਹ ਕੋਈ ਸਾਈਟ ਵੀ ਮਿਲਣੀ ਜਿਹੜੀ ਆ, ਕਿਉਂਕਿ ਸੋਲਾਂ ਮਰਲੇ ਜਗ੍ਹਾ ਜਿਹੜੀ ਉਹ ਟਿਊਬਵੈੱਲ ਕਾਰਪੋਰੇਸ਼ਨ ਨੂੰ ਪੰਚਾਇਤ ਵੱਲੋਂ ਜਾਂ ਜਿਹੜਾ ਵੀ ਜ਼ਿਮੀਂਦਾਰ ਸਾਨੂੰ ਦਿੰਦਾ, ਉਹ ਸਾਨੂੰ ਉਹਨਾਂ ਨੂੰ ਦਾਨ ਕਰਨੀ ਪੈਂਦੀ ਆ। ਉਹਦਾ ਜਿਹੜਾ ਮਾਲਕੀ ਹੈ ਉਹ ਫਿਰ ਟਿਊਬਵੈੱਲ ਕਾਰਪੋਰੇਸ਼ਨ ਦੀ ਹੋ ਜਾਂਦੀ ਹੈ, ਉਹਦੇ 'ਤੇ ਜਿਹੜਾ ਜ਼ਿਮੀਂਦਾਰ ਆ ਜਾਂ ਪੰਚਾਇਤ ਆ ਉਹਦਾ ਕੋਈ ਹੱਕ ਨਹੀਂ ਰਹਿ ਜਾਂਦਾ। ਸੋ ਸਾਨੂੰ ਇਹ ਜਿਹੜੀ ਚੀਜ਼ ਹੈ ਸਾਡੇ ਸਾਰੇ ਜਿਹੜੇ ਇਲਾਕੇ ਦੇ ਐਮ ਐਲ ਏ ਸਾਹਿਬਾਨ ਉਹਨਾਂ ਦੇ ਵੀ ਨੋਟਿਸ ਦੇ ਵਿੱਚ ਹੈਗੀ ਆ, ਤੇ ਅਸੀਂ ਉਹਨਾਂ ਨੂੰ ਵੀ ਕਹਿੰਦੇ ਆ ਵੀ ਜੇ ਸਾਡੇ ਕੋਈ ਅਸੀਂ ਚੇਂਜ ਆਫ ਪਲੇਸ ਕਰਨੀ ਹੁੰਦੀ ਹੈ ਤਾਂ ਜਿਹੜੇ ਅਸੀਂ ਸਾਡੇ ਇਲਾਕੇ ਦੇ ਜਿਹੜੇ ਐਮ ਐਲ ਏ ਸਾਹਿਬਾਨ ਹੁੰਦੇ, ਜਿਨ੍ਹਾਂ ਦੇ ਇਲਾਕੇ ਦੇ ਵਿੱਚ ਸਾਡੇ ਟਿਊਬਵੈੱਲ ਪੈਂਦੇ ਹੁੰਦੇ ਆ, ਉਹਨਾਂ ਕੋਲ ਪਰਮਿਸ਼ਨ ਲੈਣ ਤੋਂ ਬਾਅਦ ਜੇ ਕਿਸੇ ਦੂਸਰੇ ਪਿੰਡ 'ਚ ਅਸੀਂ ਚੇਂਜ ਕਰਨੀ ਹੁੰਦੀ ਹੈ, ਉੱਥੇ ਜਗ੍ਹਾ ਲੈ ਕੇ ਫਿਰ ਇਹ ਸਾਡਾ ਦੁਬਾਰਾ ਉਸੇ ਤਰ੍ਹਾਂ ਹੀ ਸਾਰਾ ਪ੍ਰੋਸੀਜਰ ਹੁੰਦਾ ਜਿਹੜਾ ਚੰਡੀਗੜ੍ਹ ਸਾਡਾ ਜਾਂਦਾ ਅਤੇ ਔਰ ਜਿਹੜੇ ਕਾਗਜ਼ ਅੱਗੇ ਜਾ ਕੇ ਉੱਥੋਂ ਆ ਕੇ ਫਿਰ ਉਹ ਬੰਦੇ ਦੇਖਣ ਆਉਂਦੇ, ਫਿਰ ਇਹ ਸਾਡਾ ਪਾਸ ਹੁੰਦਾ।
ਸਰ।
Hoshiyarpur ਤੋਂ ਦਲਜੀਤ ਅਜਨੋਹਾ ਦੀ ਰਿਪੋਰਟ, S M Z News.